ਹਾਂਜੀ ਵੈਸੇ ਹੁਣ ਕਹਿਣ ਨੂੰ ਤਾਂ ਕੁਝ ਰਹਿ ਹੀ ਨਹੀਂ ਗਿਆ ਸਰ ਕੁਝ ਵੀ ਕਹਿਣ ਨੂੰ ਕੁਝ ਨਹੀਂ ਰਹਿ ਗਿਆ ਬਸ ਬੇਨਤੀ ਹੈ ਸਾਰਿਆਂ ਨੂੰ ਕਿ ਅੱਜ ਰਾਜਵੀਰ ਨੂੰ ਘਰ ਲੈ ਕੇ ਜਾਇਆ ਜਾਏਗਾ ਪਿੰਡ ਉਹਦੇ ਜੱਦੀ ਪਿੰਡ ਲੈ ਕੇ ਜਾਇਆ ਜਾਏਗਾ ਜਿੱਥੇ ਕੱਲ ਨੂੰ ਸੰਸਕਾਰ ਹੋਏਗਾ ਤੇ ਜਿਹੜੇ ਵੀ ਉਹਦੇ ਚਾਹਣ ਵਾਲੇ ਨੇ ਉੱਥੇ ਕੱਲ ਨੂੰ ਪਹੁੰਚ ਕੇ ਅੰਤਿਮ ਦਰਸ਼ਨ ਕਰ ਸਕਦੇ ਆ ਥੈਂਕ ਯੂ ਮੈਡਮ ਪਰਿਵਾਰ ਦਾ ਇਸ ਟਾਈਮ ਪਰ ਰੋ ਰੋ ਕੇ ਮਾਂ ਦਾ ਹਾਂਜੀ ਇਹ ਬਹੁਤ ਵੱਡਾ ਘਟਨਾ ਸਾਡੀ ਇੰਡਸਟਰੀ ਦਾ ਹਾਂਜੀ ਹਾਂਜੀ ਵੈਸੇ ਹੁਣ ਕਹਿਣ ਨੂੰ ਤਾਂ ਕੁਝ ਰਹਿ ਹੀ ਨਹੀਂ ਗਿਆ ਸਭ ਕੁਝ ਵੀ ਕਹਿਣ ਨੂੰ ਕੁਝ ਨਹੀਂ ਰਹਿ ਗਿਆ ਬਸ ਬੇਨਤੀ ਹੈ ਸਾਰਿਆਂ ਨੂੰ ਕਿ ਅੱਜ ਰਾਜਵੀਰ ਨੂੰ ਘਰ ਲੈ ਕੇ ਜਾਇਆ ਜਾਏਗਾ ਪਿੰਡ ਉਹਦੇ ਜੱਦੀ ਪਿੰਡ ਲੈ ਕੇ ਜਾਇਆ ਜਾਏਗਾ ਜਿੱਥੇ ਕੱਲ ਨੂੰ ਸੰਸਕਾਰ ਹੋਏਗਾ ਤੇ ਜਿਹੜੇ ਵੀ ਉਹਦੇ ਚਾਹਣ ਵਾਲੇ ਨੇ ਉੱਥੇ ਕੱਲ ਨੂੰ ਪਹੁੰਚ ਕੇ ਅੰਤਮ ਦਰਸ਼ਨ ਕਰ ਸਕਦੇ ਆ ਥੈਂਕ ਯੂ ਮੈਡਮ ਪਰਿਵਾਰ ਦਾ ਇਸ ਟਾਈਮ ਪਰ ਰੋ ਰੋ ਕੇ ਮਾਂ ਦਾ ਹਾਂਜੀ ਇਹ ਬਹੁਤ ਵੱਡਾ ਘਾਟਾ ਹੈ ਸਾਡੀ ਇੰਡਸਟਰੀ ਦਾ ਹਾਂਜੀ ਹਾਂਜੀ ਵੈਸੇ ਹੁਣ ਕਹਿਣ ਨੂੰ ਤਾਂ ਕੁਝ ਰਹਿ ਹੀ ਨਹੀਂ ਗਿਆ ਸਭ ਕੁਝ ਵੀ ਕਹਿਣ ਨੂੰ ਕੁਝ ਨਹੀਂ ਰਹਿ ਗਿਆ ਬਸ ਬੇਨਤੀ ਹੈ ਸਾਰਿਆਂ ਨੂੰ ਕਿ ਅੱਜ ਰਾਜਵੀਰ ਨੂੰ ਘਰ ਲੈ ਕੇ ਜਾਇਆ ਜਾਏਗਾ ਪਿੰਡ ਉਹਦੇ ਜੱਦੀ ਪਿੰਡ ਲੈ ਕੇ ਜਾਇਆ ਜਾਏਗਾ ਜਿੱਥੇ ਕੱਲ ਨੂੰ ਸੰਸਕਾਰ ਹੋਏਗਾ ਤੇ ਜਿਹੜੇ ਵੀ ਉਹਦੇ ਚਾਹਣ ਵਾਲੇ ਨੇ ਉੱਥੇ ਕੱਲ ਨੂੰ ਪਹੁੰਚ ਕੇ ਅੰਤਿਮ ਦਰਸ਼ਨ ਕਰ ਸਕਦੇ ਆ ਥੈਂਕ ਯੂ ਮੈਡਮ ਪਰਿਵਾਰ ਦਾ ਇਸ ਟਾਈਮ ਪਰ ਰੋ ਰੋਤੇ ਮਾ ਦਾ ਹਾਂਜੀ ਇਹ ਬਹੁਤ ਵੱਡਾ ਘਾਟਾ ਸਾਡੀ ਇੰਡਸਟਰੀ ਦਾ ਹਾਂਜੀ ਹਾਂਜੀ ਵੈਸੇ ਹੁਣ ਕਹਿਣ ਨੂੰ ਤਾਂ ਕੁਛ ਰਹਿ ਹੀ ਨਹੀਂ ਗਿਆ ਸਭ ਕੁਛ ਵੀ ਕਹਿਣ ਨੂੰ ਕੁਛ ਨਹੀਂ ਰਹਿ ਗਿਆ ਬਸ ਬੇਨਤੀ ਹੈ ਸਾਰਿਆਂ ਨੂੰ ਕਿ ਅੱਜ ਰਾਜਵੀਰ ਨੂੰ ਘਰ ਲੈ ਕੇ ਜਾਇਆ ਜਾਏਗਾ ਪਿੰਡ ਉਹਦੇ ਜੱਦੀ ਪਿੰਡ ਲੈ ਕੇ ਜਾਇਆ ਜਾਏਗਾ ਜਿੱਥੇ ਕੱਲ ਨੂੰ ਸੰਸਕਾਰ ਹੋਏਗਾ ਤੇ ਜਿਹੜੇ ਵੀ ਉਹਦੇ ਚਾਹਣ ਵਾਲੇ ਨੇ ਉੱਥੇ ਕੱਲ ਨੂੰ ਪਹੁੰਚ ਕੇ ਅੰਤਿਮ ਦਰਸ਼ਨ ਕਰ ਸਕਦੇ ਆ ਥੈਂਕ ਯੂ ਮੈਡਮ ਪਰਿਵਾਰ ਦਾ ਇਸ ਟਾਈਮ ਪਰ ਰੋ ਰੋ ਕੇ ਮਾ ਦਾ ਹਾਂਜੀ ਇਹ ਬਹੁਤ ਵੱਡਾ ਘਟਨਾ ਸਾਡੀ ਇੰਡਸਟਰੀ ਦਾ ਹਾਂਜੀ ਹਾਂਜੀ ਵੈਸੇ ਹੁਣ ਕਹਿਣ ਨੂੰ ਤਾਂ ਕੁਛ ਰਹਿ ਹੀ ਨਹੀਂ ਗਿਆ ਸਰ ਕੁਛ ਵੀ ਕਹਿਣ ਨੂੰ ਕੁਛ ਨਹੀਂ ਰਹਿ ਗਿਆ ਬਸ ਬੇਨਤੀ ਹੈ ਸਾਰਿਆਂ ਨੂੰ ਕਿ ਅੱਜ ਰਾਜਵੀਰ ਨੂੰ ਘਰ ਲੈ ਕੇ ਜਾਇਆ ਜਾਏਗਾ ਪਿੰਡ ਉਹਦੇ ਜੱਦੀ ਪਿੰਡ ਲੈ ਕੇ ਜਾਇਆ ਜਾਏਗਾ ਜਿੱਥੇ ਕੱਲ ਨੂੰ ਸੰਸਕਾਰ ਹੋਏਗਾ ਤੇ ਜਿਹੜੇ ਵੀ ਉਹਦੇ ਚਾਹਣ ਵਾਲੇ ਨੇ ਉੱਥੇ ਕੱਲ ਨੂੰ ਪਹੁੰਚ ਕੇ ਅੰਤਿਮ ਦਰਸ਼ਨ ਕਰ ਸਕਦੇ ਆ ਥੈਂਕ ਯੂ ਮੈਡਮ ਪਰਿਵਾਰ ਦਾ ਇਸਤਾਨ ਕਰ ਰੋ ਰੋ ਕੇ ਮਾਂ ਦਾ ਹਾਂਜੀ ਇਹ ਬਹੁਤ ਵੱਡਾ ਘਟਨਾ ਸਾਡੀ ਇੰਡਸਟਰੀ ਦਾ ਹਾਂਜੀ ਹਾਂਜੀ ਵੈਸੇ ਹੁਣ ਕਹਿਣ ਨੂੰ ਤਾਂ ਕੁਝ ਰਹਿ ਹੀ ਨਹੀਂ ਗਿਆ ਸਭ ਕੁਝ ਵੀ ਕਹਿਣ ਨੂੰ ਕੁਝ ਨਹੀਂ ਰਹਿ ਗਿਆ ਬਸ ਬੇਨਤੀ ਹੈ ਸਾਰਿਆਂ ਨੂੰ ਕਿ ਅੱਜ ਰਾਜਵੀਰ ਨੂੰ ਘਰ ਲੈ ਕੇ ਜਾਇਆ ਜਾਏਗਾ ਪਿੰਡ ਉਹਦੇ ਜਦੀ ਪਿੰਡ ਲੈ ਕੇ ਜਾਇਆ ਜਾਏਗਾ ਜਿੱਥੇ ਕੱਲ ਨੂੰ ਸੰਸਕਾਰ ਹੋਏਗਾ ਤੇ ਜਿਹੜੇ ਵੀ ਉਹਦੇ ਚਾਹਣ ਵਾਲੇ ਨੇ ਉੱਥੇ ਕੱਲ ਨੂੰ ਪਹੁੰਚ ਕੇ ਅੰਤਿਮ ਦਰਸ਼ਨ ਕਰ ਸਕਦੇ ਆ ਥੈਂਕ ਯੂ ਮੈਡਮ ਪਰਿਵਾਰ ਦਾ ਇਸ ਟਾਈਮ ਪਰ ਰੋ ਰੋ ਕੇ ਮਾ ਦਾ ਹਾਂਜੀ ਇਹ ਬਹੁਤ ਵੱਡਾ ਘਾਟਾ ਸਾਡੀ ਇੰਡਸਟਰੀ ਦਾ ਹਾਂਜੀ ਹਾਂਜੀ ਵੈਸੇ ਹੁਣ ਕਹਿਣ ਨੂੰ ਤਾਂ ਕੁਝ ਰਹਿ ਹੀ ਨਹੀਂ ਗਿਆ ਸਭ ਕੁਝ ਵੀ ਕਹਿਣ ਨੂੰ ਕੁਝ ਨਹੀਂ ਰਹਿ ਗਿਆ ਬਸ ਬੇਨਤੀ ਹੈ ਸਾਰਿਆਂ ਨੂੰ ਕਿ ਅੱਜ ਰਾਜਵੀਰ ਨੂੰ ਘਰ ਲੈ ਕੇ ਜਾਇਆ ਜਾਏਗਾ ਪਿੰਡ ਉਹਦੇ ਜੱਦੀ ਪਿੰਡ ਲੈ ਕੇ ਜਾਇਆ ਜਾਏਗਾ ਜਿੱਥੇ ਕੱਲ ਨੂੰ ਸੰਸਕਾਰ ਹੋਏਗਾ ਤੇ ਜਿਹੜੇ ਵੀ ਉਹਦੇ ਚਾਹਣ ਵਾਲੇ ਨੇ ਉੱਥੇ ਕੱਲ ਨੂੰ ਪਹੁੰਚ ਕੇ ਅੰਤਮ ਦਰਸ਼ਨ ਕਰ ਸਕਦੇ ਆ ਥੈਂਕ ਯੂ ਮੈਡਮ ਪਰਿਵਾਰ ਦਾ ਇਸ ਟਾਈਮ ਪਰ ਰੋ ਰੋਤੇ ਮਾਤਾ ਹਾਂਜੀ ਇਹ ਬਹੁਤ ਵੱਡਾ ਘਟਨਾ ਸਾਡੀ ਇੰਡਸਟਰੀ ਦਾ ਹਾਂਜੀ